ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਹੋਰ ਸਭ ਠੀਕ ਠਾਕ ਜੀ? ਹੋਰ ਸੁਣਾਓ, ਸਿਹਤਾਂ ਕਾਇਮ ਸਾਰਿਆਂ ਦੀਆਂ? ਵਿਆਹ ਤੋਂ ਬਾਅਦ ਅੱਜ ਆਉਣ ਲੱਗੇ ਕੁੜੀ ਨੂੰ ਲੈਣ ਉਹਦੇ ਘਰ ਦੇ। ਆਪਾਂ ਲਾਏ ਹਲਵਾਈ, ਇਹ ਚਾਚਾ ਰਾਣਾ ਜੀ ਸਬਜ਼ੀ ਬਣਾਉਂਦੇ ਹੋਏ। ਚੱਲ ਭਲਵਾਨਾ, ਪਨੀਰ ਵਾਲੇ ਪਕੌੜੇ ਲਾ ਦੇ ਹੁਣ ਵਧੀਆ ਜੇ ਕਰਕੇ। ਧੂੰਆਂ ਹੀ ਧੂੰਆਂ ਕਰਤਾ ਚਾਚਾ, ਧੂੰਆਂ ਹੀ ਧੂੰਆਂ ਤੂੰ ਕਰਤਾ। ਹੋਰ ਸੁਣਾਓ, ਠੀਕ ਠਾਕ ਜੇ? ਵਧੀਆ ਵਧੀਆ, ਕੱਢ ਦੋ ਪਕੌੜੇ, ਬਣਾ ਦੋ। ਸਹੁਰਿਆਂ ਨੇ ਆਉਣਾ ਮੇਰਿਆਂ ਨੇ।
ਕੋਈ ਨਹੀਂ, ਕੋਈ ਨਹੀਂ, ਬਣਾਵਾਂਗੇ ਵਾਧੂ ਸ਼ਾਹੀ ਪਨੀਰ, ਮਟਰ ਪਨੀਰ।
ਵੱਟ ਕੱਢ ਦਿਓ ਵੱਟ। ਓ ਬੱਲੇ,
ਇਹ ਕਿਹੜੀ ਗੱਲ ਆ, ਮਿਕਸ ਹੋਰ ਦੱਸ ਦਾਲ।
ਮਿਕਸ। ਆਏ ਓਏ, ਇੰਨਾ ਮਾਣ ਮੈਨੂੰ ਤੁਹਾਡੇ ਤੇ, ਇੰਨਾ ਤੁਸੀਂ ਕਰ ਹੀ ਦੇਣਾ।
ਹੋਰ ਦੱਸ ਤੂੰ।
ਹੋਰ ਠੀਕ ਠਾਕ ਜੇ ਨਾ? ਆ ਪਾਣੀ ਯਾਰ ਲਾਈ ਜਾਣਾ ਤੂੰ ਚਾਚਾ, ਵਧੀਆ ਬਣਾ ਪਕੌੜੇ।
ਇਹ ਪਾਣੀ ਨਾਲ ਹੀ ਪਕੌੜੇ ਬਣਨੇ।
ਅੱਛਾ, ਇਹ
ਬੇਸਨ ਚ ਪਾਣੀ ਪਾਵਾਂਗੇ ਤੇ ਪਕੌੜੇ ਬਣਨੇ ਆ।
ਠੀਕ ਆ। ਹਲਵਾਈ ਸਾਹਿਬ, ਪਕੌੜੇ ਤਲ ਦੋ, ਤਲ ਦੋ ਪਕੌੜੇ, ਪੱਕੇ ਪੱਕੇ ਕਰ ਦੋ, ਖਾ ਲਈਏ ਮਾਸਾ, ਭੁੱਖ ਲੱਗੀ ਆ। ਹੈਂ, ਪਕੌੜੇ ਕਰ ਦੋ ਪੱਕੇ, ਭੁੱਖ ਲੱਗੀ ਆ, ਖਾ ਲਈਏ।
ਸ਼ਾਹੀ ਪਨੀਰ ਨਾਲ ਸਬਜ਼ੀ ਦਾ ਤੈਨੂੰ ਖਵਾਉਣੇ ਆ ਰੋਟੀ।
ਅੱਛਾ,
ਭੁੱਖ ਲੱਗੀ ਹੋਈ।
ਭੁੱਖ ਲੱਗੀ ਗੁਰੂਆ, ਰੋਟੀ ਨਹੀਂ ਖਾਧੀ ਸਵੇਰ ਦੀ।
ਤੇਲ ਨਹੀਂ ਜ਼ਿਆਦਾ ਖਾਈਦਾ।
ਠੀਕ ਆ। ਦੱਸੋ ਆਪਣੀ ਟੌਰ ਵੇਖੋ, ਟੌਰ ਮੁੰਡੇ ਦੀ, ਪੱਗ ਨਹੀਂ ਵਧੀਆ ਵੱਜੀ ਯਾਰ। ਇੱਧਰ ਤੇ ਪੱਗ ਵਾਲੇ ਨੂੰ ਵੱਟ ਕੱਢਦੇ ਮੁੰਡਿਆ, ਗੱਭਰੂਆ ਵੱਟ ਕੱਢਤੇ ਤੇ ਸਾਰੇ ਵੱਟ ਕੱਢਤੇ ਈ।
ਤੇ ਕੱਢਤੇ ਆਪਾਂ ਪੇਜਾਂ ਦੀ ਜਾਂਦੀ ਅੱਜ।
ਪੇਚਾਂ 'ਚ ਤੂੰ ਵੱਟ ਨਹੀਂ ਪਾਇਆ ਇੱਕ ਵੀ, ਤੇ ਸਾਰੇ ਕੱਢ ਕੇ ਤੇ ਵੱਟ ਵੱਟ ਵੁੱਟ ਪਾ ਦਿਆ ਕਰ ਥੋੜੇ ਬਾਅਦ ਮੁੰਡੇ ਨੂੰ।
ਵਾਟੋ ਕਹਿੰਦਾ ਪੇਜਾਂ ਦੀ।
ਵੱਟ ਹੀ ਮੁੰਡਾ ਸੋਹਣਾ ਹੀ ਲੱਗਣ ਦਿਆ, ਗੁਲਾਬੀ ਪੱਗ, ਸ਼ਗਨ ਨਹੀਂ ਲੱਗਣਾ ਮੁੰਡੇ ਦਾ।
ਮੁੰਡਾ ਜਿਹੜੇ ਹਿਸਾਬ ਨਾਲ ਰਿੰਗੀ ਜਾਂਦਾ, ਮੈਨੂੰ ਲੱਗਦਾ ਮੱਝ ਮੁੱਝ ਕਰੂਗੀ।
ਹਾਂ,
ਓਏ, ਕੀ ਕਰਦਾ ਵਾਂ?
ਇਹ ਕਰੀ ਜਾਂਦੀ ਪੈਕਿੰਗ ਫਿਰ ਕੱਪੜਿਆਂ ਦੀ। ਹੈਂ, ਚੱਲੀ ਪੇਕਿਆਂ ਨੂੰ? ਹੂੰ, ਚੱਲੀ ਫਿਰ ਪੇਕਿਆਂ ਨੂੰ ਅੱਜ ਛੱਡ ਕੇ ਮੈਨੂੰ ਇਕੱਲੇ ਨੂੰ? ਹੈਂ, ਜੀ ਲਾਜੂ ਤੇਰਾ? ਦੱਸ।
ਪਤਾ ਨਹੀਂ।
ਪਤਾ ਕਿਹਨੂੰ ਹੈ?
ਪਤਾ ਨਹੀਂ।
ਕਿੱਦਣ ਆਉਣਾ ਹੁਣ ਫਿਰ?
ਪਰਸੋਂ।
ਪਰਸੋਂ ਆਉਣਾ। ਮੇਰਾ ਆਪ ਨੀ ਜੀ ਲੱਗਣਾ ਬੱਗੇ ਤੇਰੇ ਬਿਨਾਂ।
ਲਾਓ ਲਾਓ, ਲੜਦੇ ਵੀ ਤਾਂ ਰਹਿੰਦੇ ਚੌਵੀ ਘੰਟੇ।
ਨਹੀਂ ਲੱਗਣਾ ਬੱਗੇ, ਮੇਰਾ ਜੀ ਨੀ ਲੱਗਣਾ ਤੇਰੇ ਬਿਨਾਂ। ਮਰਦਾ ਥੋੜੀ ਆ, ਤੈਨੂੰ ਪਿਆਰ ਕਰਦਾ ਮੈਂ।
ਬਹੁਤ।
ਇਹ ਤੇ ਨਿੱਕੀਆਂ ਮੋਟੀਆਂ ਲੜਾਈਆਂ ਹੁੰਦੀਆਂ।
ਸਾਨੂੰ ਸਾਨੂੰ ਦੋਵਾਂ ਨੂੰ ਚਪੇੜਾਂ ਮਾਰਦਾ ਏ।
ਓ ਬੜੀਆ,
ਉਹ ਉਹਦੇ ਦੋ ਛੱਡੀਆਂ, ਮੈंने ਇੱਕ ਛੱਡੀ ਇਹਨੇ ਚਪੇੜ।
ਇੱਕ ਹੋਰ ਛੱਡਦਾ। ਘਰੇ ਪ੍ਰੋਗਰਾਮ, ਤੂੰ ਕਿੱਥੇ ਚੱਲਿਆ?
ਵਿਆਹ ਚੱਲਿਆ ਵਿਆਹ।
ਵਿਆਹ ਵੇਖਣਾ ਜ਼ਿਆਦਾ ਜ਼ਰੂਰੀ ਤੇਰਾ?
ਹੋਰ ਵਿਆਹ ਵੇਖਣਾ ਜ਼ਰੂਰੀ ਭਰਾ।
ਹੈਂ, ਆਹ ਵੇ ਮੁੰਡਾ ਕੱਢ ਕੇ ਆਇਆ ਕਿ ਨਹੀਂ ਟਾਈਮ ਤੋਂ ਟਾਈਮ?
ਮੈਂ ਤਾਂ ਇੱਥੇ ਹੀ ਆ।
ਆਹੋ, ਤੂੰ ਵਿਆਹ ਚੱਲਿਆ।
ਵਿਆਹ ਚੱਲਿਆ, ਟਾਈ ਸਿੱਧੀ ਕਰ ਮੜੀ।
ਟਾਈ ਸਿੱਧੀ ਆ, ਟਾਈ ਨੂੰ ਕੀ ਹੋਇਆ?
ਹੋਰ ਰੋਬਨ, ਠੀਕ ਠਾਕ?
ਹੋਰ ਬਸ ਵਧੀਆ।
ਹਾਂਜੀ, ਆਹੋ, ਵੱਜ ਗਏ ਗਿਆਰਾਂ ਬਾਰਾਂ ਤੇ ਆ ਜਾਣਗੇ ਪ੍ਰਾਹੁਣਿਆਂ ਨੇ, ਉਹਨਾਂ ਵੀ ਤਿਆਰ ਹੋ ਗਏ ਉਹਨਾਂ ਵਿਚਾਰਿਆਂ ਨੇ।
ਗਿਆਰਾਂ ਬਾਰਾਂ ਦਾ ਵੱਜ ਲਿਆ।
ਇੱਥੋਂ ਹੀ ਆਉਣੇ ਆ, ਪੱਧਰੀਆਂ ਨਹੀਂ ਉਧਰੋਂ।
ਪੱਧਰੀਆਂ ਪੱਧਰੀਆਂ ਗਰਮ ਕਰਦੇ ਪਕੌੜੇ ਥੋੜੇ ਥੋੜੇ ਸਾਰੇ, ਚਾਹ ਪਿਉਣੀ ਸਾਰਿਆਂ ਨੂੰ।
ਤੈਨੂੰ ਨਹੀਂ ਪਤਾ ਟਾਈਮ ਹੁੰਦਾ ਜਾਂਦਾ।
ਟਾਈਮ ਹੁੰਦਾ ਯਾਰ।
ਇਮਲੀ ਅ- ਹੁਣ ਬਣਾਉਣ ਲੱਗਾ ਚਾਚਾ?
ਚਟਨੀ ਬਣੀ ਆ, ਇੰਨੀ ਕੱਲੀ ਪਾਉਣ ਵਾਲੀ ਆ।
ਅੱਛਾ, ਚੱਲ ਪਾ ਫਿਰ ਮਿੰਟ ਮਾਰ।
ਹਾਂ, ਉਹ ਖੜਨੇ ਆ।
ਉਹ ਪਕੌੜੇ ਉੱਥੇ ਲਾਉਣੇ ਪਊ, ਤੁਸੀਂ ਪਾ ਕੇ ਤੇ- ਆਹੋ। ਹੋਰ ਚਾਚਾ ਨਹੀਂ ਕਰਨੇ ਪਕੌੜੇ ਘਰ ਨੂੰ ਚਾਹ ਪੀਣੀ।
ਮੇਰੀ ਗੱਲ ਸੁਣੋ, ਤੈਨੂੰ ਮੈਂ ਆਖਿਆ ਵੀ ਲਿਆਓ ਦਹੀਂ।
ਹਾਂ, ਦਹੀਂ ਆਵੇ, ਲਿਆਉਣਾ ਦਹੀਂ।
ਦਹੀਂ ਲਿਆ।
ਚੀਰ ਦੋ, ਚੀਰ ਦੋ ਚਾਚਾ ਜੀ ਫਰੂਟ ਤੁਸੀਂ।
ਠੀਕ ਹੁੰਦਾ ਤੂੰ ਪਲੇਟਾਂ ਲਿਆ ਖੜਨਾ ਦੇ।
ਖਲੋ।
ਉਹ ਪਲੇਟਾਂ ਪਈਆਂ।
ਹੋਰ ਬਗੀਚਾ?
ਵਧੀਆ ਵਧੀਆ, ਠੀਕ ਠਾਕ।
ਠੀਕ ਠਾਕ। ਉਹ ਬਿਜ਼ੀ ਹੈ ਜੀ ਥੋੜਾ ਜਿਹਾ। ਤਾਂ ਭਰਾਣਾ ਤੂੰ
ਅਗਰ ਭਲਵਾਨਾ।
ਭਰਾਣਾ ਮੁੜ ਕੇ ਆਣਾ ਮੇਰੀ ਵੀਡੀਓ ਨਹੀਂ ਪਾਉਂਦਾ।
ਜਾ ਤੂੰ।
ਵੀਡੀਓ ਪਾਤੀ ਹੁਣ ਤੇਰੀ। ਚੀਰਦੇ ਚੀਰਦੇ ਹੁਣ ਤੁਸੀਂ।
ਚੁੱਕ ਲੈਣੀ ਮੈਂ ਤੇਰੀ ਵੀਡੀਓ, ਚੁੱਕ ਲੈਣੀ ਇੰਸਟਾਗ੍ਰਾਮ ਤੋਂ।
ਹੈਂ, ਇੰਸਟਾ ਤੇ ਨਹੀਂ, YouTube ਤੇ ਆਉਣੀ ਤੇਰੀ ਵੀਡੀਓ। ਚਲ ਕੋਈ ਨੀ, ਚੀਰ ਦੋ।
ਕਿੰਨੇ ਜਾਣੇ ਇੱਧਰ, ਕਿੰਨੀਆਂ ਪਲੇਟਾਂ ਖਾਣੀਆਂ?
ਇੱਧਰ ਹੈਗੇ ਪੰਜ ਸੱਤ, ਸੱਤ ਕੁ ਜਾਣੇ ਹੋਣੇ ਆ।
ਦੋ ਪਲੇਟਾਂ ਖਾਣੀਆਂ।
ਆ ਦੋ ਤਿੰਨ ਪਾ ਦੋ।
ਆ ਪਾ ਫਿਰ, ਆ ਚੁੱਕ।
ਆਇਆ ਤੂੰ ਕਿੱਥੇ ਰਿਹਾ?
ਮੈਂ ਭਰਾਵਾ ਏਦਾਂ ਹੀ ਫਿਰ ਆਰ ਪਾਰ ਕਰਨੇ ਆ।
ਆਰ ਪਾਰ ਨਾ ਕਰਿਆ ਕਰ ਇੰਨਾ, ਵੇਖ ਲਿਆ ਕਰੋ ਵੀ ਪ੍ਰਾਹੁਣੇ ਆਏ ਹੁੰਦੇ ਕਿਸੇ ਦੇ ਘਰੇ, ਅੱਗੇ ਜਾਣਾ ਕੋਈ ਕੰਮ ਧੰਦਾ ਕਰਾਉਣਾ।
ਸਾਡੀ ਉਮਰ ਲੰਘ ਗਈ ਕੰਮ ਧੰਦੇ ਕਰਨ ਵਾਲੀ।
ਅੱਛਾ, ਹੁਣ ਤੁਸੀਂ ਬੁੱਢੇ ਹੋ ਗਏ। ਆ ਗਿਆ।